Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਗੁਰਮੁਖ ਪਿਆਰਿਓ, ਤੁਸੀਂ ਸਾਰੇ ਜਿਸ ਤਰ੍ਹਾਂ ਜਾਣਦੇ ਹੋ, ਹਿਮਾਚਲ ਦੇ ਵਿੱਚ ਭਿਆਨਕ ਤਬਾਹੀ ਆਈ। ਇਸ ਇੱਕ ਸਰਾਪ ਦੇ ਕਾਰਨ ਸਾਰਾ ਕੁਝ ਹੋਇਆ। ਅੰਮ੍ਰਿਤ ਵੇਲੇ ਚਾਰ ਵੱਜ ਕੇ ਚਾਲੀ ਮਿੰਟ ਤੇ ਮਹਾਕਾਲ ਨੇ ਆਪਣਾ ਭਿਆਨਕ ਰੂਪ ਦਿਖਾਇਆ, ਹਿਮਾਚਲ ਦਾ ਵਿਨਾਸ਼ ਹੋ ਗਿਆ ਹੈ। ਸਾਧ ਸੰਗਤ, ਬਹੁਤ ਸਾਰੀਆਂ ਥਾਵਾਂ ਜਿਹੜੀਆਂ ਨੇ ਪਾਣੀ ਦੇ ਨਾਲ ਪ੍ਰਭਾਵਿਤ ਹੋਈਆਂ, ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ। ਬੱਦਲ ਫਟਣ ਦੇ ਕਾਰਨ ਜੋ ਉੱਥੇ ਵਿਨਾਸ਼ ਹੋਇਆ, ਉਹ ਅਤੀ ਜਿਹੜਾ ਵਿਸ਼ਾ ਹੈ ਉਹ ਬਿਲਕੁਲ ਸਾਧ ਸੰਗਤ ਵੇਖਣ ਯੋਗ ਹੈ। ਜਿਹੜੇ ਲੋਕ ਘਰੋਂ ਬੇਘਰ ਹੋ ਗਏ, ਜਿਹੜੇ ਲੋਕਾਂ ਦੇ ਘਰ ਨਹੀਂ ਬਚੇ, ਸਾਧ ਸੰਗਤ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤਕਲੀਫ ਕਿੰਨੀ ਕੁ ਆ। ਗੁਰਮੁਖ ਪਿਆਰਿਓ, ਬਹੁਤ ਮਾੜਾ ਹੋਇਆ। ਸੋ ਆਪਾਂ ਇਸ ਵਿਸ਼ੇ ਤੇ ਜਿਹੜੀਆਂ ਕੁਝ ਬੇਨਤੀਆਂ ਸਾਂਝੀਆਂ ਜ਼ਰੂਰ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਗੁਰੂ ਮਹਾਰਾਜ ਦੀ ਜਿਹੜੀ ਮਰਜ਼ੀ ਹੈ ਪਿਆਰਿਓ, ਉਹਨੂੰ ਆਪਾਂ ਨਹੀਂ ਟਾਲ ਸਕਦੇ। ਪਿਆਰਿਓ, ਉਹਨੂੰ ਆਪਾਂ ਬਿਲਕੁਲ ਨਹੀਂ ਟਾਲ ਸਕਦੇ। ਜੋ ਉਹਦੀ ਮਰਜ਼ੀ ਹੈ ਸਾਧ ਸੰਗਤ, ਉਹ ਉਹਨੇ ਆਪ ਸਾਰਾ ਕੁਝ ਕਰਨਾ ਹੈ। ਸਾਧ ਸੰਗਤ, ਉਹਨਾਂ ਨੇ ਆਪ ਹੀ ਸਭ ਕੁਝ ਕਰਨਾ ਹੈ। ਗੁਰਮੁਖ ਪਿਆਰਿਓ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੰਜ ਨਹੀਂ ਇੰਜ ਕਰ। ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਨਹੀਂ ਕਰਨਾ, ਤੂੰ ਐਂ ਕਰ। ਉਹਦੇ ਕੰਮ ਦੇ ਵਿੱਚ ਆਪਾਂ ਦਖਲ ਅੰਦਾਜ਼ੀ ਨਹੀਂ ਕਰ ਸਕਦੇ। ਸਾਧ ਸੰਗਤ ਜੀਓ, ਹਿਮਾਚਲ ਦੇ ਵਿੱਚ ਕਈ ਥਾਵਾਂ ਤੇ ਬੱਦਲ ਫਟੇ, ਭਾਰੀ ਨੁਕਸਾਨ ਹੋਇਆ ਤੇ ਆਪਾਂ ਇਸ ਗੱਲ ਦਾ ਚਿੰਤਨ ਕਰੀਏ, ਬਹੁਤ ਮਾੜਾ ਹੋਇਆ ਜਿਹੜੇ ਲੋਕਾਂ ਦਾ ਉੱਥੇ ਨੁਕਸਾਨ ਹੋ ਗਿਆ। ਸਾਧ ਸੰਗਤ, ਬਹੁਤ ਜ਼ਿਆਦਾ ਆਪਾਂ ਵੇਖਦੇ ਹਾਂ ਤੇ ਜਿਹੜਾ ਕੰਮ ਉੱਥੇ ਹੋਇਆ ਸਾਧ ਸੰਗਤ, ਉਹ ਬਹੁਤ ਮਾੜਾ ਹੋਇਆ ਹੈ। ਸਾਨੂੰ ਇਸ ਚੀਜ਼ ਦੇ ਵਿੱਚ ਜਿਹੜਾ ਹੈ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਕਿਸੇ ਦੇ ਦੁੱਖ ਨੂੰ ਵੰਡਾਈਏ। ਜੇ ਸਾਡਾ ਕੋਈ ਰਿਸ਼ਤੇਦਾਰ ਉੱਥੇ ਹੈ ਤੇ ਅਸੀਂ ਉਹਨੂੰ ਦਿਲਾਸਾ ਦਈਏ। ਹਿਮਾਚਲ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੈ, ਬਵੰਜਾ ਲੋਕ ਲਾਪਤਾ ਹੋ ਗਏ, ਦੋ ਦੀ ਮੌਤ ਹੋ ਗਈ, ਜਿਹੜੀ ਹੁਣ ਸਪਸ਼ਟੀ ਹੋਇਆ, ਹਾਲੇ ਹੋਰ ਵੀ ਸਪਸ਼ਟੀ ਹੋਊਗਾ। ਚੰਡੀਗੜ੍ਹ ਮਨਾਲੀ ਹਾਈਵੇ ਤੇ ਪਾਣੀ ਜਿਹੜਾ ਹੈ ਰੁਕਿਆ ਹੋਇਆ। ਬੀਤੀ ਰਾਤ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ, ਬਿਆ ਬਵੰਜਾ ਲੋਕ ਲਾਪਤਾ ਹੋਏ ਨੇ। N D R F, S D R F, police ਅਤੇ ਹੋਮਗਾਰਡ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਤੇ ਬਾਰਿਸ਼ ਤੋਂ ਬਾਅਦ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਫੁੱਲ ਭਰ ਗਿਆ ਤੇ ਨੈਸ਼ਨਲ ਹਾਈਵੇ ਚੰਡੀਗੜ੍ਹ ਤੇ ਮਨਾਲੀ ਜਿਹੜਾ ਹੈ, ਚਾਰ ਪੁਲ ਜਿਹੜੇ ਨੇ ਉਹਦੇ ਵਿੱਚ ਰੁੜ ਗਏ ਨੇ, ਆਵਾਜਾਈ ਬੰਦ ਹੋ ਗਈ ਆ।
ਬੀਤੀ ਰਾਤ ਸ਼ਿਮਲਾ ਤੇ ਕੁੱਲੂ, ਮੰਡੀ, ਚੰਬਾ ਅਤੇ ਰਾਮਪੁਰ ਦੇ ਵਿੱਚ ਬੱਦਲ ਫਟੇ। ਸਭ ਤੋਂ ਵੱਧ ਤਬਾਹੀ ਰਾਮਪੁਰ ਦੇ ਵਿੱਚ ਹੋਈ ਹੈ, ਜਿੱਥੇ ਸਮੇਜ ਪਿੰਡ ਦੇ ਇੱਕ ਪਾਵਰ ਪ੍ਰੋਜੈਕਟ ਦੇ ਕਈ ਘਰ, ਸਕੂਲ, ਗੈਸਟ ਹਾਊਸ ਅਤੇ ਬਿਜਲੀ ਘਰ ਵਹਿ ਗਏ ਨੇ, ਜਿੱਥੇ ਛੱਤੀ ਲੋਕ ਲਾਪਤਾ ਹੋਏ, ਇੱਕ ਲਾਸ਼ ਬਰਾਮਦ ਹੋਈ ਹੈ। ਮੰਡੀ ਦੇ ਚੌਰ ਘਾਟੀ ਦੇ ਵਿੱਚ ਢਿੱਗਾਂ ਡਿੱਗਣ ਕਾਰਨ ਤਿੰਨ ਘਰ ਢਹਿ ਗਏ। ਇਸ ਦੇ ਵਿੱਚ ਤਿੰਨ ਪਰਿਵਾਰਾਂ ਦੇ ਗਿਆਰਾਂ ਲੋਕ ਲਾਪਤਾ ਨੇ, ਇੱਕ ਦੀ ਲਾਸ਼ ਬਰਾਮਦ ਹੋਈ ਆ। ਅੱਠ ਵਜੇ ਵੀ ਲਾਪਤਾ ਸੀ। ਮੰਡੀ ਦੇ ਡੀਸੀ ਨੇ ਸਕੂਲ ਨੂੰ ਬੰਦ ਕਰਨ ਦੇ ਹੁਕਮ ਦਿੱਤੇ। ਕੁੱਲੂ ਦੇ ਬਾਗੀ ਪੁਲ 'ਚ ਬੱਦਲ ਫਟਣ ਨਾਲ ਦਸ ਲੋਕਾਂ ਦੀ ਜਿਹੜੀ ਹੈ ਉਹ ਲਾਪਤਾਗੀ ਹੋਈ ਹੈ। ਮਲਾਨਾ ਦੇ ਵਿੱਚ ਪਾਵਰ ਪ੍ਰੋਜੈਕਟ ਇੱਕ ਦਾ ਬੰਨ ਪਾਰਵਤੀ ਨਦੀ ਦੇ ਪਾਣੀ ਦਾ ਪੱਧਰ ਜਿਹੜਾ ਵਧਣ ਕਾਰਨ ਟੁੱਟਿਆ। ਸਾਧ ਸੰਗਤ, ਤੜਕੇ ਚਾਰ ਚਾਲੀ ਤੇ ਇਹ ਘਟਨਾ ਵਾਪਰਦੀ ਹੈ। ਇੱਕ ਮੈਂ ਬੇਨਤੀ ਜ਼ਰੂਰ ਕਰਾਂ, ਪਾਰਵਤੀ ਨਦੀ ਦੇ ਪਾਣੀ ਦੇ ਬੰਨ੍ਹ ਵੀ ਟੁੱਟ ਗਏ ਤੇ ਪਾਣੀ ਦਾ ਪੱਧਰ ਵੱਧਦਾ ਹੀ ਜਾ ਰਿਹਾ ਹੈ, ਘਟਣ ਦਾ ਨਾਮ ਨਹੀਂ ਲੈ ਰਿਹਾ। ਮਣੀਕਰਨ ਸਾਹਿਬ ਵੀ ਕਾਫੀ ਜ਼ਿਆਦਾ ਪਾਣੀ ਦਾ ਬਹਾਵ ਤੇਜ਼ ਹੈ ਤੇ ਕਾਫੀ ਲੋਕਾਂ ਦੀ ਜਿਹੜੀ ਹੈ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ, ਕਾਫੀ ਨੁਕਸਾਨ ਹੋ ਚੁੱਕਿਆ ਹੈ। ਸਾਧ ਸੰਗਤ, ਇਹ ਤਾਂ ਹੁਣ ਜਦੋਂ ਹੜ੍ਹ ਰੁਕਣਗੇ, ਥੰਮਣਗੇ, ਇਹਦੇ ਬਾਅਦ ਵਿੱਚ ਅੰਦਾਜ਼ਾ ਲੱਗੇਗਾ, ਪਤਾ ਲੱਗੇਗਾ ਕਿੰਨੇ ਲੋਕ ਅਸਲ ਦੇ ਵਿੱਚ ਇਹਦੇ ਵਿੱਚ ਨੁਕਸਾਨੇ ਗਏ ਨੇ। ਸਾਧ ਸੰਗਤ, ਇੱਕ ਬੇਨਤੀ ਜ਼ਰੂਰ ਕਰਾਂ, ਇਹ ਨਦੀਆਂ ਤੇ ਜਾ ਕੇ ਜਾਂ ਇਹਨਾਂ ਕੁਦਰਤ ਵਾਵੀ ਚੀਜ਼ਾਂ ਤੇ ਜਾ ਕੇ ਜਿੰਨਾ ਚਿਰ ਮਨੁੱਖ ਗੰਦ ਪਾਉਣਗੇ, ਉਹਦਾ ਖਮਿਆਜਾ ਵੀ ਮਨੁੱਖਾਂ ਨੂੰ ਹੀ ਭੁਗਤਣਾ ਪਏਗਾ। ਸਾਧ ਸੰਗਤ, ਰੱਬ ਦੀ ਕੁਦਰਤ ਦੇ ਨਾਲ ਜਦੋਂ ਲੋਕ ਖਿਲਵਾੜ ਕਰਨ ਲੱਗ ਜਾਣ ਤੇ ਜਦੋਂ ਕੁਦਰਤ ਖਿਲਵਾੜ ਕਰਦੀ ਹੈ, ਪਰਮਾਤਮਾ ਖਿਲਵਾੜ ਕਰਦਾ ਤੇ ਸਾਧ ਸੰਗਤ ਉਦੋਂ ਫਿਰ ਬਹੁਤੇ ਲੋਕਾਂ ਨੂੰ ਉਹਦਾ ਨਤੀਜਾ ਭੁਗਤਣਾ ਪੈ ਜਾਂਦਾ। ਉਹਦੇ ਵਿੱਚ ਕਸੂਰਵਾਰ ਤੇ ਬੇਕਸੂਰੇ ਲੋਕ ਵੀ ਆ ਜਾਂਦੇ ਨੇ। ਸਾਧ ਸੰਗਤ ਜੀਓ, ਪਰ ਯਾਦ ਰੱਖਿਓ ਵੀ ਜਿਨ੍ਹਾਂ ਲੋਕਾਂ ਦੀ ਲਿਖੀ ਹੈ ਉਹਨਾਂ ਦਾ ਨੁਕਸਾਨ ਜਿਹੜਾ ਹੈ ਉਹ ਇਸ ਬਹਾਨੇ ਦੇ ਵਿੱਚ ਹੋਏਗਾ, ਪਰ ਜਿਹੜੇ ਲੋਕਾਂ ਦੀ ਨਹੀਂ ਲਿਖੀ, ਪਰਮਾਤਮਾ ਉਹਨਾਂ ਦਾ ਆਪ ਬਾਲੀ ਬਾਲੀ ਹੈ ਤੇ ਉਹਨਾਂ ਨੂੰ ਆਪ ਬਚਾਏਗਾ। ਇਹ ਗੱਲ ਤੁਸੀਂ ਸਮਝ ਲਿਓ। ਠੀਕ ਹੈ, ਉਹਨਾਂ ਲੋਕਾਂ ਦੇ ਨਾਲ ਜੋ ਹੋਇਆ, ਇਹ ਨੁਕਸਾਨ ਇਕੱਲਾ ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਹੋਇਆ, ਇਹ ਕਿਤੇ ਵੀ ਹੋ ਸਕਦਾ ਸੀ। ਬੱਦਲ ਫਟਿਆ, ਮਹਾਕਾਲ ਨੇ ਆਪਣਾ ਭਿਆਨਕ ਰੂਪ ਵਿਖਾਇਆ, ਇਹ ਕਿਤੇ ਵੀ ਹੋ ਸਕਦਾ ਸੀ। ਸਾਧ ਸੰਗਤ, ਜਿੱਥੇ ਅਸੀਂ ਸੁਰੱਖਿਅਤ ਬੈਠੇ ਹਾਂ, ਸਾਡਾ ਪੰਜਾਬ, ਇਹ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਿਤੇ ਵੀ ਹੋ ਸਕਦਾ ਸੀ, ਪਰ ਉੱਥੇ ਹੋਇਆ। ਸਾਧ ਸੰਗਤ, ਹੁਣ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣ ਵਿੱਚ ਲੱਗ ਗਏ, ਉੱਥੇ ਐਂ ਹੋ ਗਿਆ ਜੀ, ਉੱਥੇ ਬੱਦਲ ਬਾਹਲੀ ਨੇੜੇ ਆ ਜੀ, ਪਹਾੜ 'ਚ ਵੱਜਿਆ ਹੋਊ, ਇੱਦਾਂ ਦੀਆਂ ਗੱਲਾਂ ਵੀ ਚੱਲ ਰਹੀਆਂ ਨੇ। ਸਾਧ ਸੰਗਤ, ਇਹ ਪਰਮਾਤਮਾ ਦੀ ਜਿਹੜੀ ਕੁਦਰਤ ਹੈ, ਜੇ ਇਹਦੀ ਕਿਸੇ ਨੂੰ ਸਮਝ ਹੁੰਦੀ ਤਾਂ ਸ਼ਾਇਦ ਦੁਨੀਆ ਹੋਰ ਹੋ ਜਾਂਦੀ। ਇਹਦੀ ਸਮਝ ਨਹੀਂ ਕਿਸੇ ਨੂੰ, ਇਹਦਾ ਕੋਈ ਭੇਦ ਨਹੀਂ ਪਾ ਸਕਦਾ। ਇਹਦਾ ਕੋਈ ਭੇਦ ਇਸ ਕਰਕੇ ਨਹੀਂ ਪਾ ਸਕਦਾ ਪਿਆਰਿਓ, ਕਿਉਂਕਿ ਰੱਬ ਦੀ ਜਿਹੜੀ ਕੁਦਰਤ ਹੈ ਨਾ, ਇਹ ਬਹੁਤ ਵੱਡੀ ਚੀਜ਼ ਆ।
ਤੇ ਹਿਮਾਚਲ ਦੇ ਵਿੱਚ ਮੀਂਹ ਦਾ ਕਹਿਰ ਹਲੇ ਵੀ ਜਾਰੀ ਹੈ। ਕੁੱਲੂ ਦੇ ਵਿੱਚ ਬੱਦਲ ਫਟੇ, ਤਬਾਹੀ ਦਾ ਮੰਜ਼ਰ ਆਪਾਂ ਵੇਖ ਰਹੇ ਹਾਂ। ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਵੇਖ ਕੇ ਰੌਂਗਟੇ ਵੀ ਖੜੇ ਹੋ ਜਾਂਦੇ ਨੇ। ਬਹੁਤ ਜ਼ਿਆਦਾ ਤਬਾਹੀ ਹੋਈ। ਸਾਧ ਸੰਗਤ, ਸਰਕਾਰਾਂ ਜਿਹੜੀਆਂ ਨੇ ਬਚਾਉਣ ਦੇ ਵਿੱਚ ਹਲੇ ਵੀ ਲੋਕਾਂ ਨੂੰ ਅਸਫਲ ਨੇ। ਇਹ ਝੂਠੇ ਵਾਅਦੇ ਸਰਕਾਰਾਂ ਦੇ ਕਿ ਅਸੀਂ ਤੁਹਾਡੀ ਰਾਖੀ ਕਰਾਂਗੇ, ਇੰਜ ਹੋ ਜਾਏਗਾ, ਇਹ ਹੋ ਜਾਏਗਾ, ਕੋਈ ਕੁਝ ਨਹੀਂ ਕਰ ਸਕਦਾ। ਸਿਰਫ ਇਹ ਏਸੀ ਰੂਮਾਂ ਦੇ ਵਿੱਚ ਬੈਠ ਕੇ, ਵਧੀਆ ਵਧੀਆ ਪੁਸ਼ਾਕਾਂ ਪਹਿਨ ਕੇ ਇਹ ਸਿਰਫ ਅਫਸੋਸ ਜ਼ਾਹਰ ਕਰ ਸਕਦੇ ਨੇ ਵੀਡੀਓ ਦੇ ਵਿੱਚ, ਆਡੀਓ ਦੇ ਵਿੱਚ ਕਿ ਜੀ ਸਾਨੂੰ ਅਫਸੋਸ ਹੈ ਜੀ, ਅਸੀਂ ਇਹਨਾਂ ਘਟਨਾਵਾਂ ਦਾ ਜਾਇਜ਼ਾ ਲਵਾਂਗੇ। ਮੈਂ ਬੇਨਤੀ ਕਰਾਂ ਪਿਆਰਿਓ, ਫੇਰ ਜਦੋਂ ਨੁਕਸਾਨ ਹੋ ਗਏ ਫਿਰ ਤਾਂ ਜਾਇਜ਼ਾ ਲਿਓ, ਭਾਵੇਂ ਨਾ ਲਿਓ, ਭਾਵੇਂ ਉਹਨਾਂ ਲੋਕਾਂ ਨੂੰ ਜਿਹੜਾ ਹੈ ਤੁਸੀਂ ਮੁਆਵਜ਼ਾ ਵੀ ਦੇ ਦਿਓ, ਪਰ ਉਹਨਾਂ ਲੋਕਾਂ ਦੇ ਜਿਹੜੇ ਜੀਅ ਚਲੇ ਗਏ ਉਹਨਾਂ ਦਾ ਘਾਟਾ ਤੁਸੀਂ ਪੂਰਾ ਕਰਕੇ ਵਿਖਾਓ। ਪਹਿਲਾਂ ਇਹ ਲੋਕ ਇਹੋ ਜਿਹੇ ਪ੍ਰਬੰਧ ਕੋਈ ਨਹੀਂ ਕਰਦੇ ਵੀ ਲੋਕਾਂ ਨੂੰ ਜੇ ਇੱਕਦਮ ਕੋਈ ਐਮਰਜੈਂਸੀ ਆ ਜਾਏ ਤਾਂ ਉਹਨਾਂ ਨੂੰ ਕਿਵੇਂ ਸੁਰੱਖਿਅਤ ਕੀਤਾ ਜਾਵੇ। ਸਾਧ ਸੰਗਤ, ਜੇ ਕੋਈ ਵੀ ਹੋਵੇ, ਜਿਹੜੇ ਲੋਕ ਉੱਥੇ ਫਸੇ ਹੋਏ ਨੇ, ਕੀ ਉਹਨਾਂ ਨੂੰ ਹੈਲੀਕਾਪਟਰਾਂ ਰਾਹੀਂ ਨਹੀਂ ਢੋਇਆ ਜਾ ਸਕਦਾ? ਕੀ ਉਹਨਾਂ ਲੋਕਾਂ ਲਈ ਕੋਈ ਐਸੇ ਪ੍ਰਬੰਧ ਨਹੀਂ ਕੀਤੇ ਜਾ ਸਕਦੇ? ਸੋਚ ਕੇ ਵੇਖੋ। ਪਰ ਨਹੀਂ, ਸਰਕਾਰਾਂ ਹੱਥ ਤੇ ਹੱਥ ਧਰ ਕੇ ਬੈਠੀਆਂ ਨੇ। ਸਾਡੇ ਲੋਕਾਂ ਤੋਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਫਿਰ ਅਸੀਂ ਇਹਨਾਂ ਨੂੰ ਚੰਗੇ ਲੱਗਦੇ ਹਾਂ, ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ ਤੇ ਉਦੋਂ ਫਿਰ ਸਭ ਕੁਝ ਇਹਨਾਂ ਲਈ ਆਮ ਹੋ ਜਾਂਦਾ ਹੈ। ਅਧਿਆਪਕਾਂ ਦੇ ਤਬਾਦਲੇ ਤੇ ਪਾਬੰਦੀ ਲਾ ਦਿੱਤੀ ਗਈ, ਇਹ ਕਰ ਦਿੱਤਾ ਜੀ, ਤੇ ਉੱਥੇ ਗਿਣਤੀਆਂ ਮਿਣਤੀਆਂ ਸ਼ੁਰੂ ਕਰਾ ਦਿੱਤੀਆਂ ਕੀ ਹੋ ਰਿਹਾ ਤੇ ਮੌਸਮ ਵਿਭਾਗ ਦੇ ਨਾਲ ਗੱਲਾਂ ਬਾਤਾਂ ਵੀ ਹਾਲੇ ਕਿੰਨਾ ਕੁ ਮੀਂਹ ਪਊ, ਜੇ ਹੋਊ, ਇਹ ਫਲਾਣਾ ਢਿਕੜਾ, ਆਹ ਸਾਰਾ ਕੁਝ ਜਿਹੜਾ ਹੈ ਉਹ ਚੱਲਿਆ ਹੋਇਆ। ਸੋ ਸਾਧ ਸੰਗਤ, ਪਰਮਾਤਮਾ ਅੱਗੇ ਅਰਦਾਸ ਕਰੀਏ, ਜਿੰਨੇ ਵੀ ਲੋਕ ਨੇ ਇਸ ਆਫਤ ਦੇ ਵਿੱਚ ਫਸੇ ਨੇ, ਜਲਦੀ ਸਤਿਗੁਰੂ ਜੀ ਉਹਨਾਂ ਲਈ ਰਾਹਤ ਦੇਣ ਤੇ ਇਸ ਪ੍ਰਕੋਪੀ ਦਾ ਆਪ ਹੀ ਸਤਿਗੁਰੂ ਜੀ ਜਿਹੜਾ ਮੂੰਹ ਮੋੜਨ। ਅਰਦਾਸ ਕਰੀਏ ਸਰਬੱਤ ਦੇ ਭਲੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।